ਰੇਟ ਕੀ ਕਰਦੇ ਆਂਗੇ?
ਇਹਦਾ ਮੁੱਲ ਇੱਕ ਦਸ ਕਰਦੇ ਆ।
ਤੇ
ਰੇਟ ਕਰਾਉਣ ਨੂੰ ਜੀ ਤਾਂ ਦੋ ਦਸ ਕਰਾ ਲਓ, ਅੱਸੀ ਕਰਾ ਲਓ, ਇੱਕ ਲੱਖ ਬੱਤੀ ਹਜ਼ਾਰ ਦੀ।
ਠੀਕ ਆ ਬਈ,
ਜੀ ਵਧੀਆ ਤੇਜ਼ੀ ਆ।
ਤੇਜ਼ੀ ਹੈਗੀ ਮੱਝਾਂ ਤੇਜ਼ੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farmer ਤੇ। ਤੇ ਇਹ ਵੀਡੀਓ ਵੀਰੇ ਆਪਣੀ ਮੱਝਾਂ ਦੀ ਹੈ ਤੇ ਇਹਦੇ ਵਿੱਚ ਤੁਹਾਨੂੰ ਫੁੱਲ ਜਾਣਕਾਰੀ ਦੇਵਾਂਗੇ ਤੇ ਦਿਖਾਵਾਂਗੇ ਚੰਗੇ ਚੰਗੇ ਪਸ਼ੂ। ਤੇ ਬਾਕੀ ਆਹ ਦੇਖੋ ਨਾ, ਪੂਰੀ ਘੈਂਟ ਗੱਲਬਾਤ ਆ ਮੰਡੀ ਦੀ। ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਪੂਰੀ ਐ ਘੈਂਟ ਪਸ਼ੂ ਆ ਗਏ। ਤੇ ਕਹਿੰਦੇ ਨੀਲੀ ਰਾਵੀ ਆ ਦੇਖੋ ਮੱਝ ਸੇਲ ਹੋ ਗਈ ਸਵਾ ਲੱਖ ਦੀ। ਤੇ ਅੱਗੇ ਚੱਲ ਕੇ ਦਿਖਾਉਣੇ ਪੂਰੀ ਘੈਂਟ ਗੱਲਬਾਤ ਆ ਹਨਾ। ਤੇ ਆਹ ਦੇਖ ਲੈ ਕੁਲਫੀਆਂ ਖਾਈ ਜਾਂਦੇ ਆ। ਬਾਕੀ ਦੇਖੋ ਮਾਹੌਲ ਮੰਡੀ ਦਾ, ਚੰਗੇ ਚੰਗੇ ਪਸ਼ੂ, ਚੰਗੀਆਂ ਚੰਗੀਆਂ ਝੋਟੀਆਂ ਤੇ ਦਿਖਾਉਣੇ ਆ ਹਨਾ ਅੱਗੇ ਜਾ ਕੇ ਹੋਰ ਵੀ ਤੋਰ ਦੇ। ਲੈ ਵੀ ਇੱਕ ਮੱਝ ਦੀ ਵੀਡੀਓ ਲੈ ਕੇ ਆਏ ਤੇ ਦਿਖਾਉਣੇ ਆ ਤੁਹਾਨੂੰ ਮੱਝ। ਪਹਿਲਾਂ ਕੁੰਡੀ ਪੂਰੀ ਹੈਗੀ ਤੇ ਬਾਕੀ ਆਰਡਰ ਆਰਡਰ ਤੁਸੀਂ ਚੈੱਕ ਕਰੋ ਤੇ ਬਾਕੀ ਆਪਾਂ ਜਾਣਕਾਰੀ ਲੈਣੇ ਆ ਫੁੱਲ ਇਹਦੀ। ਤੇ ਦੇਖੋ ਤੁਸੀਂ ਪੂਰੀ ਕੁੰਡੀ ਆ ਹਨਾ। ਬਾਕੀ ਤੁਹਾਨੂੰ ਜਾਣਕਾਰੀ ਦਿੰਦੇ ਆ ਮੱਝ ਦੀ, ਕਿੰਨੇ ਸੂਏ ਆ, ਕਿੰਨੇ ਦਿਨ ਹੋਏ ਸੂਈ ਨੂੰ। ਤੇ ਮਗਰ ਬੱਚਾ ਵੀ ਬਹੁਤ ਚੰਗਾ ਦੇਖਣ ਚ ਹੈਗਾ ਗਾ। ਤੇ ਮਗਰ ਕੱਟੀ ਹੈਗੀ ਹਨਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸਿਓ।
ਨਾਮ ਸੁਮਿਤ ਜੀ, ਪਿੰਡ ਪੀਲੇ ਬੰਗਾ,
ਠੀਕ ਆ ਬਾਈ, ਜ਼ਿਲ੍ਹਾ ਕਿਹੜਾ ਪੈਂਦਾ?
ਹਨੂੰਮਾਨਗੜ੍ਹ।
ਹਨੂੰਮਾਨਗੜ੍ਹ। ਤੇ ਬਾਈ ਕਿੰਨਾ ਦੁੱਧ ਤਿਆਰ ਹੈ ਥੱਲੇ ਹੁਣ?
ਹੁਣ ਜੀ ਪੰਦਰਾਂ ਸੋਲਾਂ ਕਿਲੋ ਤਿਆਰ ਆ ਦੁੱਧ, ਉਹ ਮਗਰ ਕੱਟੀ ਹੈ।
ਤੇ ਮਗਰ ਕੱਟੀ ਬਹੁਤ ਚੰਗੀ ਆ ਨਾ, ਦਸ ਦਿਨਾਂ ਦੀ ਸੂਈ ਹੈਗੀ।
ਦਸ ਦਸ ਦਿਨਾਂ ਦੀ ਸੂਈ ਹੋ ਗਈ। ਕੱਟੀ ਬਹੁਤ ਵਧੀਆ ਬਰੀਡ ਵਾਲੀ ਕੱਟੀ ਹੈ।
ਤੇ ਕੀ ਰੇਟ ਕਰਦੇ ਬਈ ਆਪਾਂ ਇਹਦਾ?
ਰੇਟ ਕਰਾਉਣ ਨੂੰ ਜੀ ਤਾਂ ਦੋ ਦਸ ਕਰਾ ਲਓ, ਅੱਸੀ ਕਰਾ ਲਓ, ਇੱਕ ਲੱਖ ਬੱਤੀ ਹਜ਼ਾਰ ਦੀ ਮੈਂ ਦੇਣੀ ਹੈ।
ਠੀਕ ਆ ਬਈ, ਠੀਕ ਆ ਬਈ, ਇੱਕ ਲੱਖ ਬੱਤੀ। ਤੇ ਬਈ ਆਪਣਾ ਮੋਬਾਈਲ ਨੰਬਰ ਦੱਸਿਓ।
ਸੱਤਰ ਦੋ ਸੌ ਤੇਤੀ ਛਿਆਹਠ ਪੰਜ ਸੌ ਚੁਤਾਲੀ।
ਹਾਂ ਬਈ ਠੀਕ ਆ ਬਈ, ਹੋਰ ਵੀ ਹੈਗੇ ਕਿ ਇੱਕ ਹੀ ਆ ਬਸ ਬਈ?
ਹੋਰ ਵੀ ਬਣਾਉਂਦੇ ਆ, ਇੱਕ ਮਿੰਟ ਮੈਂ ਕਰਨਾ ਸੋ।
ਦੇਖੋ ਜੀ, ਮੈਂ ਟੋਰ ਬੈਠ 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 ਮੈਂ ਤੋਰਦਾ।
ਤੇ ਬਾਕੀ ਆਹ ਮੱਝ ਤੁਹਾਨੂੰ ਇੱਕ ਤੋਰ ਕੇ ਦਿਖਾਉਣੇ ਆ, ਵੱਡੀ ਮੱਝ ਹੈਗੀ, ਠੀਕ ਹੈ।
ਅਠਾਰਾਂ ਕਿਲੋ ਦੁੱਧ ਹੈ।
ਤੇ ਬਾਈ ਦੱਸਣ ਅਨੁਸਾਰ ਅਠਾਰਾਂ ਕਿਲੋ ਦੁੱਧ ਹੈਗਾ। ਤੇ ਵੇਖੋ ਤੁਸੀਂ ਮੱਝ, ਠੀਕ ਹੈ। ਤੇ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਮੰਗਤ ਰਾਏ, ਪਿੰਡ ਕੋਟਫੱਤਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਤੇ ਕਿੰਨਾ ਟਾਈਮ ਬਾਈ ਇਹਨੂੰ ਸੂਈ ਨੂੰ ਮੱਝ ਨੂੰ?
ਸੂਈ ਨੂੰ ਤਿੰਨ ਦਿਨ ਹੋਏ ਆ।
ਤਿੰਨ ਦਿਨ ਨੂੰ। ਤੇ ਦੁੱਧ ਕਿੰਨਾ ਜੀ ਥੱਲੇ?
ਇਹ ਥੱਲੇ ਸਤਾਰਾਂ ਅਠਾਰਾਂ ਕਿਲੋ ਆਈ ਆ।
ਸਤਾਰਾਂ ਅਠਾਰਾਂ ਕਿਲੋ ਹੈਗਾ।
ਹਾਂਜੀ।
ਤੇ ਮਗਰ ਬਾਈ
ਮਗਰ ਇਹਦੇ ਕੱਟੀ ਆ ਜੀ।
ਕੱਟੀ ਹੈ? ਮਗਰ ਕੱਟੀ ਹੈਗੀ, ਬਹੁਤ ਹੀ ਚੰਗੀ ਕੱਟੀ ਹੈਗੀ। ਤੇ ਜੀ ਇਹਦਾ ਆਪਾਂ ਰੇਟ ਕੀ ਕਰਦੇ ਆਂਗੇ?
ਇਹਦਾ ਮੁੱਲ ਇੱਕ ਦਸ ਕਰਦੇ ਆ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ।
ਨੜਿਨਵੇਂ ਅੱਠ ਸੌ ਤਿਰਾਸੀ ਅਠਾਰਾਂ ਜ਼ੀਰੋ ਤਰਤਾਲੀ।
ਹਾਂਜੀ ਬਾਈ, ਠੀਕ ਹੈ ਜੀ, ਧੰਨਵਾਦ। ਬਾਕੀ ਦੇਖਦੇ ਹਾਂ ਹਨਾ ਅੱਗੇ ਚੱਲ ਕੇ ਹੋਰ ਵੀ ਚੰਗਾ ਚੰਗਾ ਮੱਝਾਂ ਦਿਖਾਉਣੇ ਆ। ਤੇ ਦੇਖੋ ਪੂਰਾ ਮੰਡੀ ਦਾ ਮਾਹੌਲ ਬਣਿਆ ਹੋਇਆ। ਬਾਕੀ ਮੱਝ ਆ ਵੀ ਇੱਕ ਪੂਰੀ ਚੰਗੀ ਹੈਗੀ। ਬਾਈ ਨੇ ਨਵਾ ਕੇ ਵੀ ਨਹੀਂ ਲੈ ਕੇ ਆਇਆ, ਦੇਖੋ ਨਹੀਂ ਮੰਡੀ ਤੇ ਹਰੇਕ ਤਿਆਰ ਕਰਕੇ ਲਿਆਉਂਦਾ ਹੈਗਾ। ਤੇ ਬਾਈ ਮੱਝ ਨੂੰ ਨਵਾ ਕੇ ਨਹੀਂ ਲੈ ਕੇ ਆਇਆ, ਨਾਰਮਲ ਜਿਵੇਂ ਇੱਕ ਘਰੇਲੂ ਪਰਿਵਾਰ ਹੁੰਦਾ ਹਨਾ, ਉਵੇਂ ਮੱਝ ਲੈ ਕੇ ਆਏਗਾ। ਦੇਖ ਬਾਕੀ ਆਹ ਦੇਖੋ ਪੂਰੇ ਕੁੰਡੇ ਸਿੰਗ ਵਾਲੀ ਮੱਝ ਹੈਗੀ। ਦੇਖੋ ਵੀ ਚੱਲ ਕੇ ਦਿਖਾਉਣੇ ਆ ਹੋਰ ਗੱਲਬਾਤ ਐਂਡ। ਤੇ ਇੱਧਰ ਚੱਲਦਾ ਇੱਕ ਵੱਡੀ ਮੱਝ, ਹੋਰ ਵੀ ਦਿਖਾਉਣੇ ਆ ਤੇ ਕਰਦੇ ਆ ਗੱਲਬਾਤ ਐਂਡ। ਸਤਿ ਸ਼੍ਰੀ ਅਕਾਲ ਬਾਈ, ਆਪਣਾ ਪਿੰਡ ਦੱਸ ਦਿਓ ਬਈ ਕਿਹੜਾ ਹੈਗਾ?
ਸਤਿ ਸ੍ਰੀ ਅਕਾਲ ਜੀ। ਪਿੰਡ ਜੀ ਆਪਣਾ ਬੜੰਗੜਾ ਜੀ।
ਅਹ ਜ਼ਿਲ੍ਹਾ ਮੁਕਤਸਰ ਪੈਂਦਾ?
ਹਾਂਜੀ।
ਜ਼ਿਲ੍ਹਾ ਮੁਕਤਸਰ। ਬਈ ਅੱਜ ਮੰਡੀ ਦੇ ਕੀ ਹਾਲਾਤ ਆ ਗਏ?
ਮੰਡੀ ਜੀ ਵਧੀਆ ਤੇਜ਼ੀ ਆ।
ਤੇਜ਼ੀ ਹੈਗੀ ਮੱਝਾਂ, ਤੇਜ਼ੀ ਹੋ ਗਈ?
ਹਾਂਜੀ ਹਾਂਜੀ, ਫੁੱਲ।
ਹਾਂ ਹਾਂ। ਤੇ ਬਈ ਕੋਈ ਲੈਣਾ ਸੀ ਅੱਜ?
ਹਾਂ, ਅੱਜ ਪਸ਼ੂ ਲੈਣ ਆਏ ਆ ਜੀ।
ਠੀਕ ਆ ਬਈ। ਤੇ ਬਾਈ ਵਰਗੇ ਪਸ਼ੂ ਲੈਣ ਆਏ ਆ, ਮੰਡੀ ਦੇ ਹਾਲਾਤ ਜਾਣੇ ਆ ਤੇ ਰੇਟ ਤੇਜ਼ ਆ ਗਏ। ਬਾਕੀ ਦੇਖੋ ਤੁਸੀਂ ਮੰਡੀ ਦੇ ਵਿੱਚ ਮਾਹੌਲ ਤੇ ਘੈਂਟ ਪੂਰੀ ਗੱਲਬਾਤ ਆ ਗਈ। ਤੇ ਵਿੱਚ ਇੱਕ ਗਾਂ ਵੀ ਬੰਨੀ ਹੋਈ, ਇੱਧਰ ਗਾਂ ਵਾਲੇ ਗਾਹਕ ਘੱਟ ਆਉਂਦੇ ਆ ਵੀ, ਇਕੱਲੀਆਂ ਮੱਝਾਂ ਹੁੰਦੀਆਂ। ਬਾਕੀ ਆਹ ਨੀਲੀ ਰਾਵੀ ਦੇਖੋ, ਹੋਰ ਮੱਝ ਇਹਦੇ ਮਗਰ ਵੀ ਹੈਗਾ ਅੰਗਰੇਜ਼ਨ ਕੱਟਾ। ਠੀਕ ਹੈ, ਤੇ ਕੱਟ ਪੂਰਾ ਚੰਗਾ ਪੈਂਦਾ ਹੈਗਾ। ਜੇ ਸੀਮਨ ਦੀ ਜਾਣ ਕਰੇ ਤਾਂ ਮੱਝ ਪੂਰੀ ਵਧੀਆ ਲੱਗ ਸਕਦੀ ਹੈ ਨਾ। ਤੇ ਬਾਕੀ ਦੇਖਦੇ ਹਾਂ ਨਾ ਵੀਡੀਓ ਦੇ ਵਿੱਚ ਪੂਰਾ ਉਹ ਹੋ ਗਿਆ, ਪਰ ਇਸ ਰੁੱਤ ਦੇ ਸੀਜ਼ਨ 'ਚ ਪਸ਼ੂ ਘੱਟ ਜਾਂਦੇ ਹੈਗੇ, ਪਰ ਫੇਰ ਵੀ ਜਿੰਨੇ ਪਸ਼ੂ ਆਉਂਦੇ ਆ ਵੀ ਟੌਪ ਟੌਪ ਦੇ ਆਉਂਦੇ ਹੈਗੇ। ਆਹ ਰੁੱਤ 'ਚ ਫਿਰ ਸੂਆ ਵੀ ਘੱਟ ਹੁੰਦਾ ਤੇ ਪਸ਼ੂ ਵੀ ਸਮਾਉਣਾ ਵੀ ਥੋੜ੍ਹੇ ਚੰਗੇ ਹੁੰਦੇ ਆ। ਤੇ ਬਾਕੀ ਦੇਖੋ ਹਨਾ ਮੱਝਾਂ ਦੀ ਗੱਲਬਾਤ। ਤੇ ਬਾਕੀ ਬਾਹਰ ਦੇ ਗਾਹਕ ਉਹਦੇ ਕਰਕੇ ਹੋਲੀ ਕਰਕੇ ਘੱਟ ਗਏ ਸੀ, ਤੇ ਹੁਣ ਉਹ ਵੀ ਵਧੀਆ ਆਉਣ ਲੱਗ ਜਾਣਗੇ। ਠੀਕ ਹੈ, ਦੇਖੋ ਦਿਖਾਉਣੇ ਆ ਤੁਹਾਨੂੰ ਮਾਹੌਲ ਮੰਡੀ ਦਾ। ਲੈ ਵੀ ਬਹੁਤ ਹੀ ਚੰਗੀ ਮੱਝ ਦੀ ਵੀਡੀਓ ਲੈ ਕੇ ਆਏ ਆਂਗੇ। ਪਹਿਲਾਂ ਤੁਹਾਨੂੰ ਇੱਕ ਵਾਰੀ ਨਾ ਮੱਝ ਤੇ ਝਲਕੀ ਮਰਾਉਣੇ ਆਂਗੇ। ਆਰਡਰ ਆਰਡਰ ਚੈੱਕ ਕਰੋ ਤੁਸੀਂ, ਪੂਰਾ ਚੰਗਾ ਹੈਗਾ, ਦੇਖੋ ਤੁਸੀਂ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਮੁਕੇਸ਼ ਕੁਮਾਰ, ਪਿੰਡ ਸੱਪਾਂ ਵਾਲੀ, ਰਾਜਸਥਾਨ ਦੀ ਮਹੀਂ ਹੈ ਜੀ।
ਠੀਕ ਆ ਬਾਈ। ਆ ਰਾਜਸਥਾਨ ਦੀ ਮੱਝ ਆ? ਲੈ ਵੀ ਦੇਖੋ ਤੁਸੀਂ, ਰਾਜਸਥਾਨ ਦੀ ਮੱਝ ਹੈਗੀ, ਪੂਰੀ ਚੰਗੀ ਹੈਗੀ।
ਹਾਂਜੀ ਹਾਂਜੀ
ਤੇ ਮਗਰ ਕੱਟੀ ਆ ਹਨਾ?
ਹਾਂਜੀ, ਮਗਰ ਕੱਟੀ।
ਮਗਰ ਕੱਟੀ ਹੈਗੀ। ਤੇ ਬਾਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਰੇਟ ਤਾਂ ਇੱਕ ਸੱਠ ਕਰਦੇ ਆ ਜੀ।
ਠੀਕ ਆ, ਰੇਟ ਇੱਕ ਸੱਠ। ਤੇ ਦੁੱਧ ਕਿੰਨਾ ਕੁ ਤਿਆਰ ਆਉਣਾ ਥੱਲੇ?
ਦੁੱਧ ਵੀਰ ਜੀ ਕੱਲ ਸੂਈ ਹੈ। ਕੱਲ ਹੀ ਸੂਈ ਹੈ, ਮਗਰ ਕੱਟੀ।
ਹਾਂ, ਤੇ ਕਿੰਨਾ? ਅੱਛਾ, ਤੇ ਸੂਆ ਕਿੰਨਾ ਇਹਦਾ?
ਸੂਆ ਤੀਜਾ ਵੀਰ ਜੀ।
ਤੇ ਦੂਜੇ ਸੂਏ ਬਈ ਪਤਾ ਕਿੰਨਾ ਕੁ ਦੁੱਧ ਸੀਗਾ?
ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ ਦੁੱਧ ਹੈਗਾ। ਤੇ ਮੋਬਾਈਲ ਨੰਬਰ ਦੱਸੀ ਭਰਾ ਆਪਣਾ।
ਚੁਰਾਸੀ ਦੋ ਬਹੱਤਰ ਤੀਹ ਇੱਕ ਬਾਈ।
ਹਾਂ ਹਾਂ, ਠੀਕ ਆ ਬਈ, ਇੱਕ ਵਾਰੀ ਹੋਰ ਦੱਸ ਦੇ।
ਚੁਰਾਸੀ ਦੋ ਬਹੱਤਰ ਤੀਹ ਇੱਕ ਬਾਈ।
ਠੀਕ ਆ ਬਈ। ਬਾਕੀ ਦੇਖੋ ਮੰਡੀ ਦਾ ਮਾਹੌਲ ਪੂਰਾ ਵਧੀਆ ਹੈਗਾ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਮੈਂ ਹਜ਼ਾਰ ਮੱਝ।
ਤੇ ਚੰਗੇ ਚੰਗੇ ਪਸ਼ੂ ਆਉਂਦੇ ਆ ਹਨਾ। ਦੇਖੋ ਪੂਰਾ ਮੰਡੀ ਦਾ ਮਾਹੌਲ ਵਧੀਆ ਹੈਗਾ। ਤੇ ਬਾਕੀ ਦਿਖਾਉਣੇ ਆ ਤੁਹਾਨੂੰ ਚੰਗੇ ਚੰਗੇ ਪਸ਼ੂ। ਦੇਖੋ ਵੀ ਖੁੱਲੇ ਸਿੰਗ ਵਾਲੀ ਮੱਝ ਆ, ਪੂਰੀ ਚੰਗਾ ਤੇ ਰੌਲਾ ਪੂਰਾ ਮੰਡੀ ਦਾ ਪਈ ਜਾਂਦਾ।
ਬਣਾ ਲੈ ਵੀਡੀਓ ਤੇਰੀ ਅੱਜ।
ਲੈ ਵੀ ਪੂਰੀ ਚੰਗੀ ਝੋਟੀ ਦੀ ਵੀਡੀਓ ਲੈ ਕੇ ਆਇਆ ਤੁਹਾਡੇ ਲਈ, ਤੇ ਬਾਕੀ ਜਾਣਕਾਰੀ ਦਿੰਨੇ ਆ ਤੁਹਾਨੂੰ। ਤੇ ਪਹਿਲਾਂ ਤੁਸੀਂ ਇਹਦੀ ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਹੈਗੀ। ਤੇ ਲੇਵਾ ਦੇਖੋ ਪੂਰਾ ਸਿੰਗਲ ਥਾਣਾ, ਕੱਲੇ ਮੁੱਠੀ ਵਾਲੇ। ਚਾਚਾ ਮੋੜ ਲਾ। ਬਾਕੀ ਦੇਖੋ ਹਨਾ, ਇਹਦੀ ਜਾਣਕਾਰੀ ਲੈਣੇ ਆਗੇ, ਪੂਰੀ ਗੱਲ ਕਰਾਵਾਂਗੇ ਇਹਦੇ ਨਾਲ। ਦੇਖੋ ਸੂਈ ਸਵਾਈ ਹੈਗੀ ਹੈਗੀ ਤੇ ਬਾਕੀ ਫੁੱਲ ਗਾਰੰਟੀ ਨਾਲ ਦੇਵਾਂਗੇ। ਪਹਿਲੇ ਸੂਏ ਝੋਟੀ ਦੀ ਵੀਡੀਓ ਲੈ ਕੇ ਆਇਆ ਤੇ ਬਾਕੀ ਤੁਹਾਡੀ ਗੱਲ ਕਰਾਉਣੇ ਆ। ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਨੂੰ ਜਾਣਕਾਰੀ ਦਿਓ ਵੀ ਇਹ ਕਿੰਨੇ ਦਿਨ ਹੋਇਆ ਸੂਈ ਇਹਨਾਂ ਨੂੰ?
ਇਹਨੂੰ ਅੱਜ ਚੌਥਾ ਡੰਗ ਹੈ ਜੀ ਸੂਈ ਨੂੰ।
ਚੌਥਾ ਡੰਗ ਆ। ਤੇ ਮਗਰ ਕੀ ਹੈ ਜੀ?
ਹਾਂਜੀ, ਮਗਰ ਕੱਟੀ ਹੈ ਜੀ।
ਤੇ ਪਹਿਲੇ ਸੂਏ ਆ ਨਾ? ਤੇ ਬਾਕੀ ਆਰਡਰ ਆਰਡਰ ਤੁਸੀਂ ਚੈੱਕ ਕਰੋ, ਪੂਰਾ ਘੈਂਟ ਹੈਗਾ।
ਹਾਂਜੀ, ਪਹਿਲਾ ਸੂਆ।
ਤੇ ਕਿੰਨਾ ਦੁੱਧ ਕੱਢ ਲਿਆ ਚਾਚਾ ਥੱਲਿਓਂ?
ਦੁੱਧ ਅੱਜ ਤੀਜਾ ਡੰਗ ਹੈ, ਨੌਂ ਕਿਲੋ ਦੁੱਧ ਤਿਆਰ।
ਨੌਂ ਕਿਲੋ ਦੁੱਧ ਤਿਆਰ ਹੈਗਾ। ਤੇ ਬਾਕੀ ਪੂਰੀ ਘੈਂਟ ਕੁਆਲਿਟੀ ਹੈਗੀ, ਸਿੰਗ ਸੁੰਗ ਪੂਰੇ ਕੁੰਡੇ ਹੈਗੇ।
ਮੈਂ ਇਹਦੀ ਬਹੁਤ ਚੰਗੀ ਦੀ ਹੈ ਕੱਟੀ।
ਤੇ ਮਹਿਜਪੁਰ ਚ ਤੇ ਇਹਦੀ ਮਾਂ ਦਾ ਰਿਕਾਰਡ ਹੈ ਕੋਈ ਆਪਣੇ ਕੋਲੇ?
ਹੈਗਾ ਜੀ ਪੰਦਰਾਂ ਸੋਲਾਂ ਕਿਲੋ ਦਾ।
ਪੰਦਰਾਂ ਸੋਲਾਂ ਕਿਲੋ ਦੁੱਧ ਹੈਗਾ। ਤੇ ਚਾਚਾ ਰੇਟ ਕੀ ਕਰਦੇ ਆ ਇਹਦਾ?
ਰੇਟ ਤਾਂ ਇੱਕ ਪੰਤਾਲੀ ਮੰਗਦੇ ਆ, ਬਾਕੀ ਮੌਕੇ ਤੇ ਹੋ ਜੂ।
ਠੀਕ ਹੈ, ਠੀਕ ਹੈ। ਮਾ ਮਾਨਤਾਨ ਕਰਦੇ ਆ ਮਾੜਾ ਮੋਟਾ। ਤੇ ਮੋਬਾਈਲ ਨੰਬਰ ਦੱਸਿਓ ਮਾੜਾ ਜਿਹਾ।
ਨੜਿਨਵੇਂ ਇੱਕ ਸੌ ਬਵੰਜਾ ਚੌਵੀ ਛੇ ਸੌ।
ਹਾਂ, ਠੀਕ ਹੈ। ਬਾਕੀ ਆਹ ਦੇਖੋ ਕਿੱਡੀ ਚੰਗੀ ਮੱਝ ਲਈ ਜਾਂਦੇ ਆ, ਇਹ ਸੇਲ ਹੋ ਗਈ। ਤੇ ਬਾਕੀ ਦਿਖਾਉਣੇ ਆ ਤੁਹਾਨੂੰ ਮੰਡੀ ਦੇ ਰੰਗ ਢੰਗ ਹਨਾ। ਤੇ ਦੇਖੋ ਪੂਰੀ ਘੈਂਟ ਗੱਲਬਾਤ ਆ ਮੰਡੀ ਦੇ ਵਿੱਚ। ਲੈ ਉਹ ਕਰੀ ਜਾਂਦੇ ਆ ਹਨਾ। ਦੇਖੋ ਇੱਕ ਪ੍ਰਥਾ ਵੀ ਹੁੰਦੀ ਹੈ ਜਾਂ ਕਿਵੇਂ ਕਹਿੰਦੇ ਹਨ, ਉਹ ਤੋਂ ਡਰਾਈ ਕਰਦੇ ਆ ਤੇ ਮੰਡੀ ਕਰਕੇ ਪਸ਼ੂ ਔਕੜਾ ਕਰ ਦਿੰਦਾ ਹੁੰਦਾ, ਊਂ ਕੁਛ ਨਹੀਂ ਹੁੰਦਾ ਗਾ। ਬਾਕੀ ਦੇਖਦੇ ਆ ਹਨਾ, ਸਾਰੇ ਬਾਹਰ ਦੇ ਬੰਦੇ ਆਉਂਦੇ ਆ ਕਿ ਦੇਖੋ ਮੱਝ ਘੈਂਟ ਗੱਲਬਾਤ। ਤੇ ਚੱਲਦੇ ਆ ਅੱਗੇ ਦਿਖਾਉਣੇ ਆ। ਇੱਕ ਆ ਬੂਰੀ ਮੱਝ ਆ ਬਈ, ਦੇਖੋ ਇਹ ਸੇਲ ਹੋ ਗਈ ਸੀ, ਆਪਾਂ ਰੇਟ ਪੁੱਛਿਆ ਸੀਗਾ ਉਹਦਾ। ਪੂਰੀ ਘੈਂਟ ਗੱਲਬਾਤ ਆ ਮੰਡੀ ਦੇ ਵਿੱਚ। ਤੇ ਠੀਕ।